ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਵੋ, ਕਿੱਦਾਂ? ਠੀਕ ਠਾਕ ਆ ਸਭ? ਚੜ੍ਹਦੀ ਕਲਾ ਆ? ਮੈਂ ਆਪ ਜੀ ਦੇ ਨਾਲ 2-4 ਮਿੰਟ ਗੱਲਬਾਤ ਕਰਨੀ ਹੈ ਜ਼ਰੂਰ ਇਸ ਵਿਸ਼ੇ ਉੱਤੇ ਕਿ ਸਦਾ ਚੜ੍ਹਾਈਆਂ ਨਹੀਂ ਰਹਿੰਦੀਆਂ ਤੇ ਸਦਾ ਉਤਰਾਈਆਂ ਨਹੀਂ ਰਹਿੰਦੀਆਂ, ਤੇ ਸਮਾਂ ਬੜਾ ਬਲਵਾਨ ਹੁੰਦਾ। 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹ ਕਹਾਵਤ ਆਪਾਂ ਬੜੀਆਂ ਸੁਣੀਆਂ ਆ ਵੀ ਆ ਜਾਂਦਾ ਆ। ਚੋਰ ਨੇ 100 ਦਿਨ ਜੋ ਮਰਜ਼ੀ ਕਰੀ ਜਾਵੇ, ਪਰ ਸਾਧ ਦਾ ਕਿਹਾ ਇੱਕ ਦਿਨ ਏਦਾਂ ਦਾ ਆਉਂਦਾ ਵੀ ਜ਼ਿੰਦਗੀ ਭਰ ਬੰਦੇ ਦੀ ਨਾਨੀ ਚੇਤੇ ਆ ਜਾਂਦੀ ਬੰਦੇ ਨੂੰ, ਨਾਨੀ ਚੇਤੇ ਕਰਾਉਣ ਦੇ। ਤੇ ਨਾਨੀ ਚੇਤੇ ਕਰਾਤੀ ਆ DIG Bhullar ਨੂੰ ਇੱਕ ਆਕਾਸ਼ ਬੱਤਾ ਨੇ। ਜਿਹੜਾ ਭੁੱਲਰ ਸੀ ਨਾ, ਜਦੋਂ ਸੋਹਾਣਾ ਸਾਹਿਬ ਉੱਥੇ ਲੜਾਈ ਝਗੜਾ ਹੋਇਆ ਨਾ, 1.5-2 ਮਹੀਨੇ ਦੀ ਗੱਲ ਆ, ਤੇ ਉੱਥੇ ਬੰਦਾ ਆਪਣੀ ਮੌਤ ਤੇ ਆਪੇ ਮਰਿਆ ਆ। ਤੇ ਨਾਂ ਕਿਹਦਾ ਲਾਤਾ ਲੋਕਾਂ ਨੇ? ਨਿਹੰਗ ਸਿੰਘਾਂ ਦਾ। ਤੇ ਨਿਹੰਗ ਸਿੰਘਾਂ ਨੂੰ 40-50 ਜਾਣੀਆਂ ਕੁੱਤੀਆਂ ਗਾਈਆਂ ਪੈ ਗਈਆਂ ਨਿਹੰਗ ਸਿੰਘਾਂ ਸ਼ੇਰਾਂ ਨੂੰ, ਤੇ ਨਿਹੰਗ ਸਿੰਘਾਂ ਦਾ ਕੁਟਾਪਾ ਕੀਤਾ, ਮਾਰ ਕੁਟਾਈ ਕੀਤੀ। ਜਦੋਂ ਗੱਲ ਥਾਣੇ ਤੱਕ ਪਹੁੰਚੀ ਤੇ ਇਹ ਬੰਦੇ ਨੇ, ਭੁੱਲਰ ਨੇ ਥਾਣੇਦਾਰ ਨੂੰ ਸਖਤ ਤੋਂ ਸਖਤ ਆਰਡਰ ਦਿੱਤਾ ਵੀ ਇਹਨਾਂ ਨਿਹੰਗ ਸਿੰਘਾਂ ਦਾ ਕੁਟਾਪਾ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟੋ। ਇਹ ਨਹੀਂ ਜਾਂਚ ਪੜਤਾਲ ਕੀਤੀ, ਪੋਸਟਮਾਰਟਮ ਨਹੀਂ ਕੀਤਾ ਵੀ ਇਹ ਬੰਦਾ ਮਰਿਆ ਕਿੱਦਾਂ ਆ। ਕੁਝ ਕੁ ਬੰਦੇ ਇਦਾਂ ਦੇ ਆ ਜਿਹੜੇ ਨਿਹੰਗ ਸਿੰਘਾਂ ਦੇ ਨਾਲ ਜੈਲਸ ਫੀਲ ਬੜੀ ਕਰਦੇ ਆ, ਨਿਹੰਗ ਸਿੰਘਾਂ ਨੂੰ ਬੜਾ ਬੁਰਾ ਵੇਖਦੇ ਆ ਪੰਜਾਬ ਪੁਲਿਸ ਦੇ ਕੁਝ ਕੁ ਬੰਦੇ। ਬਾਕੀ ਕੁਝ ਕੁ ਬੰਦੇ ਪੰਜਾਬ ਪੁਲਿਸ ਦੇ ਇੰਨੇ ਵਧੀਆ ਚੰਗੇ ਬੰਦੇ ਆ ਨਾ, ਜਿਹੜੇ ਮਹਾਰਾਜ ਦਾ ਬਚਨ ਮੰਨਦੇ ਆ, ਜਿਹੜੇ ਕਿ ਸਾਚ ਕਹੋ ਸੁਣ ਲਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ DIG ਦੀਆਂ ਅੱਖਾਂ ਤੋਂ ਵੇਖ ਕੇ ਲੱਗਦਾ ਵੀ ਇਹ ਕੀ ਆ, ਡਾਕੂ ਜਿਹਾ। ਇਹਦੀਆਂ ਅੱਖਾਂ ਵੇਖੀਆਂ ਕਦੇ ਕਿੰਨੀਆਂ ਖਤਰਨਾਕ ਅੱਖਾਂ, ਬੰਦੇ ਨੂੰ ਐਂ ਵੇਖਣ ਦਾ ਵੀ ਜਿੱਦਾਂ ਬੰਦੇ ਨੂੰ ਮਾਰ ਹੀ ਦੇਣਾ ਹੁੰਦਾ ਆ, ਏਦਾਂ ਦਾ ਆ। ਤੇ ਇਹੋ ਜਿਹੇ ਬੰਦੇ ਜਦੋਂ ਰਿਸ਼ਵਤਾਂ ਲੈਂਦੇ ਨੇ, ਵੱਢੀਆਂ ਲੈਂਦੇ ਨੇ, ਪੈਸੇ ਖਾਂਦੇ ਨੇ, ਬਲੈਕਮੇਲ ਕਰਦੇ ਨੇ ਲੋਕਾਂ ਨੂੰ, ਤੇ ਫੇਰ ਇਹ ਬਣ ਕੇ ਸ਼ੇਰ ਘੁੰਮਦਾ ਸੀ ਵੀ ਮੈਂ ਬੜਾ ਤਕੜਾ ਸ਼ੇਰ ਆ, ਮੇਰੇ ਮੋਢੇ ਤੇ ਰੈਂਕ ਆ, DIG ਆ। ਜਿਹੜੇ ਥੱਲੇ ਬੰਦੇ ਬੈਠੇ ਹੁੰਦੇ ਨਾ, ਇਮਾਨਦਾਰ ਅਫਸਰ ਵੀ ਕਈ ਬੈਠੇ ਨੇ ਥੱਲੇ, ਇਹਨਾਂ ਦੇ ਥੱਲੇ, ਉਹਨਾਂ ਨੂੰ ਵੀ ਇਹ ਰਿਸ਼ਵਤ ਲੈਣ ਤੇ ਮਜਬੂਰ ਕਰ ਦਿੰਦੇ ਆ ਵੀ ਪੁੱਤ ਨੌਕਰੀ ਕਰਨੀ ਆ ਕਿ ਨਹੀਂ? ਉਹ ਆਂਹਦੇ ਕਰਨੀ ਆ, ਤੇ ਜਿੱਦਾਂ ਫੇਰ ਮੈਂ ਕਹਿੰਦਾ ਉਦਾਂ ਚੱਲੋ। ਫਿਰ ਉਹਨਾਂ ਨੂੰ ਵੀ ਇਮਾਨਦਾਰੀ ਛੱਡ ਕੇ ਬੇਈਮਾਨੀ ਕਰਨੀ ਪੈਂਦੀ ਆ। ਉਹ ਵੀ ਬੜੇ ਦੁਖੀ ਲੋਕ।
ਆਕਾਸ਼ ਬੱਤਾ ਨੇ ਗਲੇ 'ਚ ਹੱਥ ਪਾਇਆ, ਕਿਉਂਕਿ ਉਹ ਸਵਾ ਸ਼ੇਰ ਨਿਕਲਿਆ ਬੰਦਾ, ਤੇ ਅਸੀਂ ਉਹਦੀ ਦਲੇਰੀ ਨੂੰ ਸਲੂਟ ਕਰਦੇ ਆਂ ਭਾਈ। ਹੁਣ ਵਿਜੀਲੈਂਸ ਦੇ ਕੋਲ ਵੀ ਆਕਾਸ਼ ਬੱਤਾ ਜਾ ਸਕਦਾ ਸੀ, ਪੰਜਾਬ ਪੁਲਿਸ ਦੇ ਕੋਲ ਵੀ ਜਾ ਸਕਦਾ ਸੀ, ਕਿਉਂਕਿ ਇਹਨਾਂ ਨੇ ਕਾਰਵਾਈ ਕਰਕੇ ਤੇ ਉੱਥੇ ਠੱਪ ਕਰ ਦੇਣੀ ਤੇ ਉਲਟਾ ਉਹਦੇ ਉੱਤੇ ਪਤਾ ਨਹੀਂ ਕਿੰਨੇ ਕੁ ਪਰਚੇ ਕਰ ਦੇਣੇ ਉਹਨਾਂ ਨੇ ਵੀ ਤੂੰ ਸਾਡੇ ਅਫਸਰ ਦੇ ਉੱਤੇ ਇਲਜ਼ਾਮ ਲਾਇਆ, ਤੇਰੇ ਉੱਤੇ ਆਹ ਧਾਰ ਲੱਗਣੀ ਆ, ਇਹ ਤੇਰੇ ਤੇ ਆਹ ਧਾਰ ਲਾਉਣੀ ਆ, ਤੇਰੇ ਤੇ ਆਹ ਧਾਰ ਲੱਗਣੀ ਆ, ਕਰ ਕਰਾ ਕੇ ਤੇ 3600 ਧਾਰਾ ਲਾ ਦੇਣੀਆਂ ਇਹਨਾਂ ਨੇ। ਪਰ ਉਹ ਸਮਝਦਾਰੀ ਤੋਂ ਕੰਮ ਲਿਆ। ਉਹ ਆਂਹਦਾ ਮੈਂ ਆਪਣੇ ਹੱਕ ਦੇ ਪੈਸੇ ਆ, ਮਿਹਨਤ ਦੇ ਪੈਸੇ ਆ, ਕਹਿੰਦਾ ਮੈਂ ਕੋਈ ਨਸ਼ਾ ਥੋੜ੍ਹੀ ਵੇਚਦਾ, ਕੋਈ ਇੱਥੇ ਮਾੜਾ ਸਮਗਲਿੰਗ ਕਰਦਾ ਵੀ ਮੈਂ ਇਹਨੂੰ ਹੱਕ ਦੇ ਪੈਸੇ ਲੁਟਾਈ ਜਾਵਾਂ। ਕਰ ਕਰਾ ਕੇ, ਕਰ ਕਰਾ ਕੇ ਉਹ CBI ਦਾ ਪੱਲਾ ਫੜਿਆ ਉਹਨੂੰ ਜਾ ਕੇ। ਸਾਡੇ ਦੇਸ਼ ਦੀ ਜਿਹੜੀ CBI agency ਹੈ ਨਾ, ਬਹੁਤ ਵਧੀਆ ਏਜੰਸੀ ਆ CBI। ਪੂਰੀ ਛਾਣਬੀਣ ਕਰਕੇ ਦੋਸ਼ੀ ਹੋਵੇ ਤੇ ਦੋਸ਼ੀ ਨੂੰ ਸਜ਼ਾ ਦਿੰਦੇ ਆ, ਜੇ ਨਹੀਂ ਦੋਸ਼ੀ ਪਾਇਆ ਜਾਵੇਗਾ ਤੇ ਐਵੇਂ ਬਦੋ ਬਦੀ ਕਿਸੇ ਨੂੰ ਸਜ਼ਾ ਨਹੀਂ ਦਿੰਦੇ। CBI ਦਾ ਬਹੁਤ ਵਧੀਆ ਸੁਝਾਅ ਆ ਤੇ ਬਹੁਤ ਵਧੀਆ ਉਹਨਾਂ ਦਾ ਕਾਨੂੰਨ ਆ ਵੀ ਪੂਰੀ ਜਾਂਚ ਪੜਤਾਲ ਕਰਕੇ ਫੇਰ ਧੌਣ ਤੇ ਗੋਡਾ ਰੱਖਦੇ ਤੇ ਜਿੱਦਾਂ ਇਹਦੀ ਭੁੱਲਰ ਦੀ ਧੌਣ ਤੇ ਗੋਡਾ ਰੱਖਿਆ ਇਹਨਾਂ ਨੇ। ਮੈਂ ਕਹਿਣਾ ਚਾਹੁੰਦਾ ਵੀ ਸਾਡੇ ਮਹਿਕਮੇ ਜਿਹੜੇ ਪੰਜਾਬ ਪੁਲਿਸ ਦੇ ਨੇ, ਜਿਹੜੇ ਬੰਦੇ ਕਰਪਟਿੰਗ ਕਰਦੇ ਨੇ, ਉਹਨਾਂ ਦੀ ਧੌਣ ਤੇ ਇਸੇ ਤਰ੍ਹਾਂ ਸਰਕਾਰ ਗੋਡਾ ਰੱਖੇ। ਕੀ ਹੁਣ ਭਗਵੰਤ ਮਾਨ ਬੈਠਾ CM ਇਹੋ ਜਿਹੇ ਬੰਦੇ ਨੂੰ ਹਾਰ ਪਾਊਗਾ ਵੀ ਤੂੰ ਬਹੁਤ ਵਧੀਆ ਕੰਮ ਕੀਤਾ, ਬੱਲੇ ਓ ਤੇਰੇ, ਬੱਲੇ ਓ ਤੇਰੇ? ਇਹੋ ਜਿਹੇ ਬੰਦਿਆਂ ਨੂੰ ਮੈਂ ਸਰਕਾਰ ਨੂੰ ਕਹਿੰਦਾ, ਇਹਨਾਂ ਨੂੰ 20-20 ਲੱਖ ਰੁਪਈਆ ਦਿਆ ਕਰੋ ਮਹੀਨੇ ਦਾ। ਇਹਨਾਂ ਨੂੰ 2-2.5 ਲੱਖ ਤੁਹਾਡੀ ਤਨਖਾਹ ਦੇ ਨਾਲ ਕੁਛ ਬਣਦਾ ਨਹੀਂ, ਇਹਨਾਂ ਨੂੰ 20-20 ਲੱਖ ਰੁਪਈਆ ਦਿਓ। ਤਾਂ ਕਰਕੇ ਰਿਸ਼ਵਤਖੋਰੀ ਧੰਦੇ ਇਹੋ ਜਿਹੇ ਫੜੇ ਹੋਏ ਆ, ਕਰੋੜਾਂ ਦੇ ਹਿਸਾਬ ਨਾਲ ਸੋਨਾ, ਕਰੋੜਾਂ ਦੇ ਹਿਸਾਬ ਨਾਲ ਰੁਪਈਆ ਤੇ ਘੜੀਆਂ, ਲੱਖਾਂ ਰੁਪਈਆਂ ਦੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਬਰਾਮਦ ਹੋਈਆਂ ਇਸ ਬੰਦੇ ਦੇ ਕੋਲੋਂ, ਜਿਹੜਾ ਕਿ ਇਹ ਮਿੱਟੀ ਆ, ਪੈਸਾ, ਸੋਨਾ। ਮਹਾਰਾਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਛਾਰ ਸਵਾਹ ਆ। ਇੱਕ ਪਰਮਾਤਮਾ ਦਾ ਨਾਂ ਜਿਹੜਾ ਨਾ, ਉਹ ਇੱਕ ਹੀਰੇ ਵਰਗੋਂ ਆਪਾਂ ਨੂੰ ਲੱਗਦਾ, ਉਹੀ ਨਾਮ ਹੈ ਸਾਰਾ ਕੁਝ ਪਰਮਾਤਮਾ ਦਾ। ਇਹ ਜਿਹੜਾ ਮਿੱਟੀ, ਸੋਨਾ, ਧਨ ਦੌਲਤ ਇਕੱਠੀਆਂ ਕਰੀ ਜਾਂਦੇ ਆ, ਇਹ ਚੀਜ਼ਾਂ ਤਾਂ ਭਰਾਵਾ ਸਾਰਾ ਕੁਝ ਛੱਡ ਜਾਣਾ। ਬੜੇ ਬੜੇ ਤਗੜੇ ਬਾਦਸ਼ਾਹ ਰਾਜੇ ਨਹੀਂ ਲੈ ਕੇ ਗਏ ਤੇ ਤੂੰ ਲੈ ਜਾਏਂਗਾ ਛਾਤੀ ਧਰ ਕੇ? ਕਿੱਡੀ ਸੋਹਣੀ ਤੁਹਾਨੂੰ ਨੌਕਰੀ ਮਿਲੀ ਆ, ਕੋਈ ਵਰਦੀ ਦੀ ਥੋੜ੍ਹੀ ਬੜੀ ਸ਼ਰਮ ਕਰੋ। ਵਰਦੀ ਪੰਜਾਬ ਪੁਲਿਸ ਦੀ ਲੈਂਦਿਆਂ ਲੈਂਦਿਆਂ ਲੋਕਾਂ ਦੀਆਂ ਘੀਸੀਆਂ ਹੋ ਜਾਂਦੀਆਂ ਤੇ ਤੁਸੀਂ ਆਹ ਗੱਲਾਂ ਕਰਨ ਡਏ ਆ। ਲੱਖ ਦੀ ਲਾਹਨਤ ਜਿਹੜੇ ਬੰਦੇ ਕਰਪਟ ਆ, ਇਹਨਾਂ ਤੇ ਇਦਾਂ ਹੀ ਕਾਰਵਾਈ ਕਰਕੇ, ਇਹਨਾਂ ਨੂੰ ਇਦਾਂ ਹੀ ਮੱਕੂ ਠੱਪ ਕੇ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਦਾਂ ਗੁੱਲਾ ਫਿੱਟ ਕਰੋ ਇਹਨਾਂ ਨੂੰ।
ਜਿਹੜੇ ਬੰਦੇ ਸਹੀ ਆ, ਉਹਨਾਂ ਦਾ ਦਿਲੋਂ ਅਸੀਂ ਸਤਿਕਾਰ ਕਰਦੇ, ਉਹਨਾਂ ਨੂੰ ਸਲੂਟ ਕਰਦੇ ਆ। ਪਰ ਜਿਹੜੇ ਬੰਦੇ ਕਰਪਟ ਨੇ, ਮਾੜੇ ਬੰਦੇ ਨੇ, ਉਹਨਾਂ ਦੀ ਧੌਣ ਤੇ ਸਰਕਾਰ ਨੂੰ ਕਹਿੰਦੇ ਇਹਨਾਂ ਦੇ ਇਦਾਂ ਹੀ ਗੋਡਾ ਰੱਖੋ। CBI ਪੂਰੀ ਜਾਂਚ ਪੜਤਾਲ ਕਰਕੇ ਉਹਨਾਂ ਨੇ ਧੌਣ ਤੇ ਗੋਡਾ ਰੱਖਿਆ ਤੇ ਸਵਾ ਸ਼ੇਰ ਰਿਹਾ ਆਕਾਸ਼ ਬੱਤਾ, ਜਿਹਨੇ ਕਿਹਾ ਵੀ ਮੈਂ ਆਪਣੇ ਹੱਕ ਦੇ ਪੈਸੇ ਕਿਉਂ ਦੇਵਾਂ ਬਈ ਇਹਨੂੰ। ਤੇ ਵੇਖੋ, ਇਹੋ ਜਿਹੇ ਬੰਦਿਆਂ ਨੂੰ, ਏਡੇ ਹੰਕਾਰੀ ਤੇ ਏਡੇ ਇਹ ਗੁੰਡਾਗਰਦੀ ਕਰਨ ਡਏ ਆ ਮਹਿਕਮੇ ਵਿੱਚ ਰਹਿ ਕੇ, ਇਹਨਾਂ ਦਾ ਤਨਖਾਹ ਦੇ ਨਾਲ ਬਣਦਾ ਹੀ ਕੁਛ ਨਹੀਂ। ਹੜਦੂ ਲਾਹਨਤ ਇਹੋ ਜਿਹੇ ਬੰਦਿਆਂ ਉੱਤੇ ਤੇ ਇਹੋ ਜਿਹੇ ਗੰਦੀ ਸੋਚ ਦੇ ਉੱਤੇ। ਆ ਜਿਹੜੇ ਤੁਸੀਂ ਇਹਨਾਂ ਕੋਲ, ਗਰੀਬਾਂ ਦੇ ਕੋਲੋਂ, ਲੋਕਾਂ ਕੋਲ ਪੈਸੇ ਲੁੱਟਦੇ ਕਸੁੱਟਦੇ ਆ ਨਾ, ਜਿਹੜੇ ਦੋ ਨੰਬਰ ਦੇ ਪੈਸੇ ਤੁਸੀਂ ਕਮਾਉਂਦੇ ਆ, ਆਪਣੀ ਤਨਖਾਹ ਤੁਸੀਂ ਸੇਵ ਕਰਦੇ ਆ ਤੇ ਇਹ ਤੁਸੀਂ ਗੁੱਲ ਸ਼ੁਰਲੇ ਉਡਾਉਣੇ ਆ, ਅਕਸਰ ਨੂੰ ਪੁੱਤ ਬਿਮਾਰੀਆਂ ਦੇ ਨਾਲ ਹੀ ਮਰਨਾ ਆ, ਬਿਮਾਰੀਆਂ ਦੇ ਨਾਲ ਹੀ ਮਰਨਾ ਆ। ਮਹਾਰਾਜ ਨੇ ਕਿਹਾ, ਜੋ ਛੱਡਣਾ ਸੋ ਅਸਤਰ ਕਰ ਮਾਨੇ, ਜੋ ਹੋਵਨ ਸੋ ਦੂਰ ਪਰਾਨੇ। ਉਹ ਜਿਹੜੀ ਚੀਜ਼ ਨੂੰ ਛੱਡ ਜਾਣਾ, ਉਹਨੂੰ ਤੁਸੀਂ ਜੱਫੀਆਂ ਪਾਉਣ ਡਏ ਦਿਨ ਰਾਤ, ਇਕੱਠੀ ਕਰ ਲਈਏ ਛਾਰ, ਉਹ ਖੇਹ ਇਕੱਠੀ ਕਰ ਲਈਏ ਛਾਰ। ਤਾਂ ਜਿਹੜੀ ਚੀਜ਼ ਆਪਾਂ ਆਪਣੇ ਨਾਲ ਨਿਭਣੀ ਆ, ਪਰਮਾਤਮਾ ਦੇ ਉੱਥੇ ਘਰ ਵਿੱਚ ਜਾ ਕੇ ਨਾਮ, ਉਹਨੂੰ ਤੁਸੀਂ ਛੱਡ ਕੇ ਬੈਠੇ, ਉਹਨੂੰ ਦੂਰ ਛੱਡਿਆ ਪ੍ਰਾਣੀ, ਉਹ ਪ੍ਰਾਣੀ ਦੂਰ ਛੱਡ ਕੇ ਬੈਠਾ ਤੂੰ ਉਹਨੂੰ। ਤਾਂ ਭੁੱਲਰ, ਉਹ ਮਾਮਾ ਤੇਰੀ ਲਾਸਟ ਤੇਰੀ ਉਮਰ ਹੋਈ ਓ, ਕੋਈ ਆਪਣੇ ਘਰ ਸੁੱਖ ਲੈਂਦਾ। ਮੈਂ ਆਹਨਾ ਵੀ ਕੋਈ ਆ ਬੰਦਾ ਜਿਹੜਾ ਰਿਟਾਇਰ ਪੁਲਿਸ ਵਾਲਾ ਜਿਹੜਾ ਆਪਣੇ ਘਰ ਸੁੱਖ ਲੈ ਰਿਹਾ ਆ, ਨਹੀਂ ਤਾਂ ਸੂਬੇ ਵਰਗੋਂ ਕਈ ਜੇਲ੍ਹਾਂ 'ਚ ਧੱਕੇ ਖਾਣ ਡਏ ਤੇ ਡੰਡੇ ਖਾਣ ਡਏ ਆ, ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਵਿੱਚ ਰਹਿ ਕੇ ਮਾੜੇ ਚੰਗੇ ਕੰਮ ਕਰਕੇ, ਸਾਡੇ ਵੀ ਰਿਸ਼ਤੇਦਾਰ ਹੈਗੇ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਨੇ ਪਰ ਇਹੋ ਜਿਹੇ ਮਾੜੀਆਂ ਕਰਤੂਤਾਂ ਨਹੀਂ ਕੀਤੀਆਂ ਜਿੱਦਾਂ ਦੀਆਂ ਆਪਾਂ ਨੂੰ ਸਾਹਮਣੇ ਆਉਣ ਡਈਆਂ ਆ। ਹੁਣ ਵੇਖੋ, ਪੰਜਾਬ ਪੁਲਿਸ ਜਿਹੜੀ ਆ ਇੱਕਦਮ ਆਜ਼ਾਦ ਹੋਣੀ ਚਾਹੀਦੀ ਆ, ਉਹਦੇ ਉੱਤੇ ਕਿਸੇ ਵੀ ਲੀਡਰ ਦਾ ਹੰਮਾ ਦਾਅਵਾ ਨਹੀਂ ਹੋਣਾ ਚਾਹੀਦਾ ਵੀ ਤੈਨੂੰ ਮੈਂ ਕਹਾਂ ਇਦਾਂ ਕਰ ਤੇ ਤੂੰ ਉਦਾਂ ਕਰ। ਹੁਣ ਕਾਨੂੰਨ ਜਿਹੜਾ ਆ, CBI ਨੇ ਇੱਕਦਮ ਠੋਕ ਕੇ ਰੱਖਿਆ, ਬੱਤੇ ਵਰਗੋਂ ਠੋਕਿਆ ਅਗਲਿਆਂ ਨੇ, ਇਹ 'ਚ ਕੋਈ ਝੂਠ ਨਹੀਂ ਰਿਹਾ। ਤੇ ਅਗਲਿਆਂ ਨੇ ਮਿੰਟੋ ਮਿੰਟੀ ਐਂ ਢਿੱਡ ਕਰਕੇ ਛੱਡਿਆ ਪੂਰਾ। ਹੁਣ ਭੁੱਲਰ ਹੋਣੀਂ ਪੀਹਣਗੇ ਚੱਕੀ। ਤੇ ਜੇ ਤੇ ਸਾਡੇ ਚੰਗੇ ਅਫਸਰ ਹੋਏ ਤੇ ਇਹੋ ਜਿਹੇ ਬੰਦਿਆਂ ਦੀ ਜ਼ਮਾਨਤਾਂ ਨਹੀਂ ਕਰਨਗੇ, ਤੇ ਜੇ ਸਾਡੇ ਅਫਸਰ ਇਹਨਾਂ ਵਰਗੇ ਹੀ ਹੋਏ ਤਾਂ ਫਿਰ ਕਹਿਣਗੇ, "ਜਾ ਭਾਈ ਜ਼ਮਾਨਤ ਲੈ ਲਾ ਤੇ ਜਾ ਆਪਣਾ ਕੋਈ ਨਹੀਂ ਕੰਮ ਕਰ।" ਤੇ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ ਦੀ ਜ਼ਮਾਨਤ ਨਹੀਂ, ਇਹੋ ਜਿਹੇ ਬੰਦੇ ਨੂੰ ਸਦਾ ਰੱਖਣਾ ਚਾਹੀਦਾ ਵੀ ਚੱਲ ਹੁਣ ਜੇਲ੍ਹ ਦੇ ਵਿੱਚ ਜਰਾ ਕੁ ਤੂੰ ਇੱਥੇ ਭਗਤੀ ਬੰਦਗੀ ਕਰ, ਹੁਣ ਵਾਹਿਗੁਰੂ ਵਾਹਿਗੁਰੂ ਕਰ ਬਹਿ ਕੇ, ਜਰਾ ਕੁ ਤੈਨੂੰ ਟਾਈਮ ਮਿਲਿਆ ਆ। ਜਿਹੜਾ ਬੰਦਾ ਮਾੜਾ ਕੰਮ ਕਰਦਾ ਨਾ, ਜਿਹੜਾ ਬੰਦਾ ਕਰਪਟ ਆ, ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ 'ਚ ਸੁੱਟੋ ਤੇ ਉਹਨੂੰ ਕਹੋ ਵੀ ਇੱਥੇ ਹੁਣ ਵਾਹਿਗੁਰੂ ਵਾਹਿਗੁਰੂ ਕਰ। ਜਿਹੜੇ ਵੀ ਧਰਮ ਦਾ ਨਾ, ਉਹ ਤੂੰ ਹੁਣ ਇੱਥੇ ਆਪਣਾ ਉਹੋ ਹੀ ਮੂਲ ਮੰਤਰ ਕਰ, ਜਿਹੜੇ ਧਰਮ ਦਾ ਵੀ ਤੂੰ ਹੈਗਾ ਆ। ਵਾਹਿਗੁਰੂ ਵਾਹਿਗੁਰੂ ਕਰ, ਅੱਲਾ ਅੱਲਾ ਕਰ, ਰਾਮ ਰਾਮ ਕਰ, ਗੋਡ ਗੋਡ ਕਰ। ਯਾਰ, ਗੰਦ ਪਾਇਆ ਇਹਨਾਂ ਲੋਕਾਂ ਨੇ।
ਰੱਜਦੇ ਨਹੀਂ, ਪਤਾ ਨਹੀਂ ਕਿੱਥੋਂ ਇੰਨਾ ਪੈਸਾ ਚਾਹੀਦਾ ਇਹਨਾਂ ਨੂੰ, ਕੀ ਕਰਨ ਡਏ ਆ, ਕਿੱਥੋਂ ਲਿਆ ਲਿਆ ਦੇਣ ਲੋਕ ਯਾਰ ਪੈਸਾ ਇਹਨਾਂ ਨੂੰ। ਤਾਂ CBI ਦੇ ਕੋਲੋਂ ਐ ਧੌਣ ਤੇ ਗੋਡਾ ਰਖਾਇਆ। ਮੈਂ CBI ਦੇ ਹੋਰ ਵੀ ਕੇਸ ਵੇਖੇ ਆ, CBI ਇੱਕਦਮ ਵਧੀਆ ਏਜੰਸੀ ਕੰਮ ਕਰਦੀ ਆ। ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਜੁਰਤ ਰੱਖਦੇ ਆ। ਤੇ ਬਾਕੀ ਮੈਂ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਮੇਰੀ ਵੀਡੀਓ ਸ਼ੇਅਰ ਕਰਿਓ ਵੀਰੋ, ਇਹਨਾਂ ਤੱਕ ਪਹੁੰਚਾਇਓ। ਪੰਜਾਬ ਪੁਲਿਸ ਦੇ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਨੂੰ ਕੋਈ ਕਰਪਟ ਅਫਸਰ ਦਿਖਦਾ ਨਾ, ਮੰਨ ਲਓ ਤੁਸੀਂ ਉਹਨਾਂ ਤੋਂ ਥੱਲੇ ਆ, ਤੇ ਬੋਲੋ ਭਾਈ ਬੋਲੋ, ਉਹਨਾਂ ਦੇ ਖਿਲਾਫ ਬੋਲੋ, ਨਹੀਂ ਤੇ ਤੁਹਾਡਾ ਇੱਦਾਂ ਹੀ ਇਹਨਾਂ ਨੇ ਜਲੂਸ ਕੱਢਣਾ ਤੇ ਤੁਹਾਡੇ ਉੱਤੇ ਇੱਦਾਂ ਹੀ ਇਹਨਾਂ ਨੇ ਡੰਡਾ ਕੱਸ ਕੇ ਰੱਖਣਾ। ਜੇ ਤੁਸੀਂ ਇਹਨਾਂ ਦੇ ਕੋਲੋਂ ਡਰੀ ਗਏ ਕਿ ਨੌਕਰੀ ਕਰਨੀ ਆ ਕਿ ਨਹੀਂ, ਉਹ ਕਰਨੀ ਆ ਕਿ ਨਹੀਂ ਨੌਕਰੀ, ਉਹਨੂੰ ਕਹ ਤੇਰੀ ਨੌਕਰੀ ਕਰਾਉਣੇ ਆ, ਜਿਹੜਾ ਤੂੰ ਕੰਮ ਕਰਨਾ ਤੇਰਾ ਭਾਂਡਾ ਫੋੜਦੇ। ਸੋਸ਼ਲ ਮੀਡੀਆ ਅੱਜ ਕੱਲ੍ਹ ਸਭ ਤੋਂ ਵੱਡਾ ਹਥਿਆਰ ਆ ਸੋਸ਼ਲ ਮੀਡੀਆ। ਅਸੀਂ ਨਾ ਕਿਸੇ ਦੇ ਦੋਸ਼ੀ ਆ, ਅਸੀਂ ਨਾ ਕਿਸੇ ਦੇ ਦੋਖੀ ਆ, ਠੀਕ ਆ ਜੀ। ਤੇ ਅਸੀਂ ਸੱਚੇ ਨੂੰ ਸੱਚਾ ਤੇ ਝੂਠ ਨੂੰ ਝੂਠਾ, ਝੂਠੇ ਨੂੰ ਝੂਠਾ ਕਹਿੰਦੇ ਆ। ਉਹਨੂੰ ਕਹੋ, ਜਿੱਦਾਂ ਆਂਹਦੇ ਨਾ ਮੈਂ ਨੌਕਰੀ ਕਰਨੀ ਹੈ ਕਿ ਨਹੀਂ, ਉਹਨੂੰ ਕਹੋ ਮੈਂ ਤਾਂ ਨੌਕਰੀ ਕਰਨੀ ਹੈ ਇਮਾਨਦਾਰੀ ਨਾਲ, ਹੁਣ ਤੂੰ ਜਿਹੜੇ ਕੰਮ ਕਰਦਾ, ਜਿਹੜੀਆਂ ਤੂੰ ਉਪਾਧੀਆਂ ਕਰਨ ਡਿਆ, ਤੈਨੂੰ ਬੰਦੇ ਦਾ ਪੁੱਤ ਬਣਾਉਣੇ ਹੁਣ। ਐਦਾਂ ਠੋਕ ਕੇ ਰੱਖਿਆ ਕਰੋ, ਜਵਾਬ ਠੋਕ ਕੇ ਦਿਆ ਕਰੋ ਇਹਨਾਂ ਨੂੰ। ਤੇ ਬਾਕੀ ਬਾਈ CBI ਨੇ ਬਹੁਤ ਵਧੀਆ ਕੰਮ ਕੀਤਾ, ਦਿਲ ਖੁਸ਼ ਕਰਤਾ, ਮਨ ਖੁਸ਼ ਕਰਤਾ। ਇਹੋ ਜਿਹੇ ਬੰਦੇ ਹੋਰ ਵੀ ਜਿਹੜੇ ਨੇ, ਉਹਨਾਂ ਨੂੰ ਫੜ ਕੇ ਤਾੜੋ ਜੇਲ੍ਹਾਂ ਦੇ ਵਿੱਚ। ਤੇ ਐ ਰੱਖੋ ਇਹਨਾਂ ਦੇ ਉੱਤੇ ਘੋਟਣਾ ਚਾੜ੍ਹ ਕੇ, ਜਰਾ ਕੁ ਡੰਡਾ ਚਾੜ੍ਹ ਕੇ ਰੱਖੋ ਇਹਨਾਂ ਦੇ ਉੱਤੇ। ਤੇ ਇਹਨਾਂ ਨੇ ਵੇਖ ਲਓ, ਇਹ ਬੰਦੇ ਨੇ, ਇਹ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ ਨਾ, ਜਿਹੜਾ CM ਬਣਿਆ ਸੀ ਹੁਣ, ਸਾਬਕਾ ਆ ਹੁਣ, ਸਾਬਕਾ ਆ, ਤੇ ਇਹ ਉਹਦਾ ਸੱਜਾ ਹੱਥ ਸੀ, ਰਾਈਟ ਹੈਂਡ ਸੀ ਉਹਦਾ ਇਹ, ਤੇ ਪੂਰਾ ਕੰਮ ਕਰਦਾ ਸੀ ਉਹਦੇ ਕਹੇ ਤੇ, ਜਿਹੜਾ ਜਿਹੜਾ ਵੀ ਕੰਮ ਕਰਨਾ ਸੀ। ਤੇ ਪਰ ਹੁਣ ਇਹਨੂੰ ਪਤਾ ਲੱਗ ਗਿਆ ਵੀ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜਿਆਂ ਨੇ ਖਾਣੀ, ਤੇ CBI ਨੇ ਕਰਤਾ दूध का दूध, पानी का पानी। ਤੇ ਆਹ ਗੱਲ ਹੁੰਦੀ ਏ, ਤੇ ਪੱਕੇ ਛੱਕੇ ਆ ਕੰਮ ਰੱਖਿਆ ਕਰੋ, ਗੱਜ ਕੇ ਜਰਾ ਕਰਿਆ ਕਰੋ। ਵੀਡੀਓ ਸ਼ੇਅਰ ਕਰ ਦਿਓ ਚੰਗਾ। ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਦੇ ਆ। ਇਹਨਾਂ ਨੂੰ ਬੱਬਰ ਸ਼ੇਰ ਜਿਹੜੇ ਬਣੇ ਫਿਰਦੇ ਆ ਨਾ, ਇਹਨਾਂ ਨੂੰ ਸਵਾ ਸ਼ੇਰ ਹੋਰ ਬਣ ਕੇ ਟੱਕਰਨਾ ਪੈਂਦਾ, ਫੇਰ ਜਾ ਕੇ ਸਿੱਧੇ ਹੁੰਦੇ ਆ। ਹੱਦ ਹੋਈ ਯਾਰ, ਕਮਾਲ ਹੋਈ ਆ ਯਾਰ, ਕੋਈ ਕਾਨੂੰਨ ਨੂੰ ਕਾਨੂੰਨ ਨਹੀਂ ਸਮਝਣ ਡੇ, ਮਖੌਲ ਕਰਦੇ ਫਿਰਦੇ ਆ। ਵਰਦੀ ਕਾਹਦੀ ਪੈ ਗਈ ਏ ਤੇ ਰੱਬ ਬਣ ਕੇ ਬਹਿ ਗਏ ਆ, ਬੜੇ ਬੜੇ ਤਗੜੇ ਗੁੰਡਾਗਰਦੀ ਕਰਨ ਡਏ ਆ। ਲੱਖ ਦੀ ਲਾਹਨਤ ਇਹੋ ਜਿਹੇ ਬੰਦਿਆਂ ਤੇ। ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।